ਦੋਸਤੋ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਇੱਕ ਬਹੁਤ ਬੇਸ਼ਰਮੀਪਰੀ ਹਰਕਤ ਕੀਤੀ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ 10 ਤਰੀਕ ਨੂੰ ਜਾਨੀ ਸੋਮਵਾਰ ਨੂੰ ਇੱਕ ਮਾਸਕ ਆਲ ਦਿੱਤੀ ਹੋਈ ਸੀ ਵੀ ਯੂਨੀਵਰਸਿਟੀ ਨੂੰ ਬੰਦ ਕਰਾਂਗੇ ਤੇ ਇੱਥੇ ਸੈਨੇਟ ਦੀ ਬਹਾਲੀ ਲਈ ਜਿਹੜੀ ਸੰਘਰਸ਼ ਜਿਹੜੀ ਲੜਾਈ ਹੈ ਉਹ ਅੱਗੇ ਲੈ ਕੇ ਜਾਵਾਂਗੇ ਪਰ ਪ੍ਰਸ਼ਾਸਨ ਨੇ 10 ਤੇ 11 ਤਰੀਕ ਦੀ ਛੁੱਟੀ ਰਾਹ ਦਿੱਤੀ ਹੈ ਵੀ ਜਿਹੜੇ ਵਿਦਿਆਰਥੀ ਨੇ ਉਹ ਪਹਿਲਾਂ ਹੀ ਘਰਾਂ ਨੂੰ ਚਲੇ ਜਾਣ ਇਹਦੇ ਨਾਲ ਨਾਲ ਇਹਨਾਂ ਨੇ ਹਸਪਤਾਲ ਦੇ ਵਿੱਚ ਐਂਟਰੀ ਬੰਦ ਕਰ ਦਿੱਤੀ ਹੈ ਇਹਨਾਂ ਨੇ ਸਵੇਰ ਤੋਂ ਇਰਵਤੀ ਦੇ ਗੇਟਾਂ ਤੇ ਬੈਰੀਕੇਡਿੰਗ ਕੀਤੀ ਹੋਈ ਸੀ ਕਿ ਵੀ ਬਾਹਰੋਂ ਕੋਈ ਵੀ ਨਾ ਆ ਸਕੇ ਤੁਸੀਂ ਜੇ ਪ੍ਰੋਟੈਸਟ ਕਰਨ ਲਈ ਆਉਣਾ ਤਾਂ ਤੁਸੀਂ ਬਿਨਾਂ ਇਡਿਕਾਰ ਦੇ ਨਹੀਂ ਆ ਸਕਦੇ ਇਹ ਸਾਰੀਆਂ ਚੀਜ਼ਾਂ ਜਿਹੜੀ ਪ੍ਰਸ਼ਾਸਨ ਅੱਜ ਕਰੰਤ ਨਹੀਂ ਮਜਬੂਰ ਹੋ ਰਹੀ ਹੈ ਉਹ ਇਸ ਕਰਕੇ ਹੋ ਰਹੀ ਹੈ ਕਿ ਪ੍ਰਸ਼ਾਸਨ ਅੱਜ ਡਰਦਾ ਹੈ ਉਹ ਡਰਦਾ ਹੈ ਵੀ ਅੱਜ ਇਹ ਵਿਦਿਆਰਥੀ ਨੌਜਵਾਨਾਂ ਦੇ ਇਕੱਠ ਲੋਕਾਂ ਦੇ ਇਕੱਠ ਜਿੰਨੇ ਜ਼ਿਆਦਾ ਹੋਣਗੇ ਵੀ ਇਹਨੂੰ ਤਾਂ ਸੰਭੇ ਨਹੀਂ ਜਾਵੇ ਇਸ ਕਰਕੇ ਲਗਾਤਾਰ ਉਹ ਕੋਸ਼ਿਸ਼ ਕਰ ਰਹੇ ਨੇ ਵੀ ਸਾਡੀ 10 ਦੀ ਜਿਹੜੀ ਕਾਲ ਹੈ ਉਹਨੂੰ ਖਰਾਬ ਕੀਤਾ ਜਾਵੇ ਲੋਕਾਂ ਤੱਕ ਸੁਨੇਹਾ ਜਾਵੇ ਵੀ 10 ਨੂੰ ਆਉਣ ਦੀ ਲੋੜ ਨਹੀਂ ਹੈ ਕਦੇ ਗੋਦੀ ਮੀਡੀਆ ਵਹਾਂ ਫਿਲਾ ਰਹੇ ਹੈ ਕਦੇ ਪ੍ਰਸ਼ਾਸਨ ਇਹੋ ਜਿਹੇ ਜਿਹੜੇ ਕੰਮ ਨਹੀਂ ਉਹ ਕਰ ਰਿਹਾ ਅਸੀਂ ਰਸਨਾ ਚਾਹੁੰਦੇ ਆ ਵੀ ਨਾ ਤਾਂ ਵਿਦਿਆਰਥੀ ਡਰਦੇ ਨੇ ਨਾ ਤਾਂ ਇਥੇ ਦੇ ਨੌਜਵਾਨ ਡਰਦੇ ਨਹੀਂ ਤੇ ਨਾ ਹੀ ਉਹ ਲੋਕ ਡਰਦੇ ਦੇ ਸਰਕਾਰ ਤੋਂ ਜਿਹੜੇ ਕੀ ਪਿਆਰੀਆਂ ਕਰ ਰਹੇ ਨੇ ਇਸ ਵੇਲੇ 10 ਨੂੰ ਚੰਡੀਗੜ੍ਹ ਪਹੁੰਚਣ ਦੀ ਚੰਡੀਗੜ੍ਹ ਸਰਕਾਰ ਵੀ ਹੁਜਿਆ ਹਰਕਤਾਂ ਤੇ ਆਈ ਹੋਈ ਹੈ ਵੀ ਤੁਸੀਂ ਦੇਖੋ ਇਹਨਾਂ ਨੇ ਐਡੇ ਐਡੇ ਕਿਲ੍ਲਾਂ ਵਾਲੇ ਬੈਰੀਕੇਡ ਚੰਡੀਗੜ੍ਹ ਬਾਰਡਰ ਤੇ ਲਾਉਣੇ ਸ਼ੁਰੂ ਕਰ ਦਿੱਤੇ ਨੇ ਇਹ ਵੀ ਦੱਸਿਆ ਜਾ ਰਿਹਾ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੈਂਟਰ ਸਰਕਾਰ ਦੀ ਜਿਹੜੀ ਸਿਕਿਉਰਿਟੀ ਫੋਰਸ ਹੈ ਉਹ ਇੱਥੇ ਲਾਈ ਜਾ ਰਹੀ ਹੈ ਚੰਡੀਗੜ੍ਹ ਦੇ ਬੈਰੀਕੇਡਾਂ ਤੇ ਵੀ ਜਿਹੜੇ ਲੋਕ ਚੰਡੀਗੜ੍ਹ ਵੱਲ ਮਾਰਸ਼ ਕਰਕੇ ਆਉਣਗੇ ਉਹਨਾਂ ਨੂੰ ਰਾਹ ਵਿੱਚ ਹੀ ਰੋਕਿਆ ਜਾਵੇ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਲੋਕਾਂ ਨੇ ਪਹਿਲਾਂ ਵੀ ਬੈਰੀਕੇਡ ਪੱਟੇ ਨੇ ਤੇ ਲੋਕ ਅੱਜ ਵੀ ਬੈਰੀਕੇਡ ਪੱਟ ਸਕਦੇ ਨੇ ਦੋਸਤੋ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਇੱਕ ਬਹੁਤ ਬੇਸ਼ਰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ 10 ਤਰੀਕ ਨੂੰ ਜਾਨੀ ਸੋਮਵਾਰ ਨੂੰ ਇੱਕ ਮਾਸਕ ਕਾਲ ਦਿੱਤੀ ਹੋਈ ਸੀ ਵੀ ਯੂਨੀਵਰਸਿਟੀ ਨੂੰ ਬੰਦ ਕਰਾਂਗੇ ਤੇ ਇੱਥੇ ਸੈਨੇਟ ਦੀ ਬਹਾਲੀ ਲਈ ਜਿਹੜੀ ਸੰਘਰਸ਼ ਦੀ ਲੜਾਈ ਹੈ ਉਹ ਅੱਗੇ ਲੈ ਕੇ ਜਾਵਾਂਗੇ ਪਰ ਪ੍ਰਸ਼ਾਸਨ ਨੇ 10 ਤੇ 11 ਤਰੀਕ ਦੀ ਛੁੱਟੀ ਰਾਂ ਦਿੱਤੀ ਹੈ ਵੀ ਜਿਹੜੇ ਵਿਦਿਆਰਥੀ ਨੇ ਉਹ ਪਹਿਲਾਂ ਹੀ ਘਰਾਂ ਨੂੰ ਚਲੇ ਜਾਣ ਇਹਦੇ ਨਾਲ ਨਾਲ ਇਹਨਾਂ ਨੇ ਹਸਪਤਾਲ ਦੇ ਵਿੱਚ ਐਂਟਰੀ ਬੰਦ ਕਰ ਦਿੱਤੀ ਹੈ ਇਹਨਾਂ ਨੇ ਸਵੇਰ ਤੋਂ ਯੂਨੀਵਰਸਿਟੀ ਦੇ ਗੇਟਾਂ ਦੇ ਬੈਰੀਕੇਡਿੰਗ ਕੀਤੀ ਹੋਈ ਸੀ ਕਿ ਵੀ ਬਾਹਰੋਂ ਕੋਈ ਵੀ ਨਾ ਆ ਸਕੇ ਤੁਸੀਂ ਜੇ ਪ੍ਰੋਟੈਸਟ ਕਰਨ ਵੀ ਆਉਣਾ ਤਾਂ ਤੁਸੀਂ ਬਿਨਾਂ ਆਈਡੀ ਕੱਟ ਨਹੀਂ ਆ ਸਕਦੇ ਇਹ ਸਾਰੀਆਂ ਚੀਜ਼ਾਂ ਜਿਹੜੀ ਪ੍ਰਸ਼ਾਸਨ ਅੱਜ ਕਰਨ ਤੇ ਮਜਬੂਰ ਹੋ ਰਹੀ ਹੈ ਉਹ ਇਸ ਕਰਕੇ ਹੋ ਰਹੀ ਹੈ ਕਿ ਪ੍ਰਸ਼ਾਸਨ ਅੱਜ ਡਰਦਾ ਹੈ ਉਹ ਡਰਦਾ ਹੈ ਵੀ ਅੱਜ ਵਿਦਿਆਰਥੀ ਨੌਜਵਾਨਾਂ ਦੇ ਇਕੱਠ ਲੋਕਾਂ ਦੇ ਇਕੱਠ ਜਿੰਨੇ ਜ਼ਿਆਦਾ ਹੋਣਗੇ ਵੀ ਇਹਨੂੰ ਤਾਂ ਸੰਭੇ ਨਹੀਂ ਜਾਵੇ ਇਸ ਕਰਕੇ ਲਗਾਤਾਰ ਉਹ ਕੋਸ਼ਿਸ਼ ਕਰ ਰਹੇ ਨੇ ਵੀ ਸਾਡੀ 10 ਦੀ ਜਿਹੜੀ ਕਾਲ ਹੈ ਉਹਨੂੰ ਖਰਾਬ ਕੀਤਾ ਜਾਵੇ ਲੋਕਾਂ ਤੱਕ ਸੁਨੇਹਾ ਜਾਵੇ ਵੀ ਦਸ ਨੂੰ ਆਉਣ ਦੀ ਲੋੜ ਨਹੀਂ ਹੈ ਕਦੇ ਗੋਦੀ মিডিਆ ਵਾਹ ਫਿਲਾ ਰਹੇ ਹੈ ਕਦੇ ਪ੍ਰਸ਼ਾਸਨ ਇਹੋ ਜਿਹੇ ਜਿਹੜੇ ਕੰਮ ਨਹੀਂ ਉਹ ਕਰ ਰਿਹਾ ਅਸੀਂ ਰਸਨਾ ਚਾਹੁੰਦੇ ਆ ਵੀ ਨਾ ਪੇ ਵਿਰਿਆਤੀ ਡਰਦੇ ਨੇ ਨਾ ਤਾਂ ਇਥੇ ਦੇ ਨੌਜਵਾਨ ਡਰਦੇ ਨਹੀਂ ਤੇ ਨਾ ਹੀ ਉਹ ਲੋਕ ਡਰ ਰਹੇ ਨੇ ਸਰਕਾਰ ਤੋਂ ਜਿਹੜੇ ਕਿ ਤਿਆਰੀਆਂ ਕਰ ਰਹੇ ਨੇ ਇਸ ਵੇਰੇ 10 ਨੂੰ ਚੰਡੀਗੜ੍ਹ ਪਹੁੰਚਣ ਦੀ ਚੰਡੀਗੜ੍ਹ ਸਰਕਾਰ ਵੀ ਉਹ ਜਿਹੇ ਹਰਕਤਾਂ ਤੇ ਆਈ ਹੋਈ ਹੈ ਵੀ ਤੁਸੀਂ ਦੇਖੋ ਇਹਨਾਂ ਨੇ ਐਡੇ ਐਡੇ ਕਿਲ੍ਲਾਂ ਵਾਲੇ ਬੈਰੀਕੇਡ ਚੰਡੀਗੜ੍ਹ ਬਾਰਡਰ ਤੇ ਲਾਉਣੇ ਸ਼ੁਰੂ ਕਰ ਦਿੱਤੇ ਨੇ ਇਹ ਵੀ ਦੱਸਿਆ ਜਾ ਰਿਹਾ ਹੈ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੈਂਟਰ ਸਰਕਾਰ ਦੀ ਜਿਹੜੀ ਸਿਕਿਉਰਿਟੀ ਫੋਰਸ ਹੈ ਉਹ ਇੱਥੇ ਲਾਈ ਜਾ ਰਹੀ ਹੈ ਚੰਡੀਗੜ੍ਹ ਦੇ ਬੈਰੀਕੇਡਾਂ ਤੇ ਵੀ ਜਿਹੜੇ ਲੋਕ ਚੰਡੀਗੜ੍ਹ ਵੱਲ ਮਾਰਚ ਕਰਕੇ ਆਉਣਗੇ ਉਹਨਾਂ ਨੂੰ ਰਾਹ ਵਿੱਚ ਹੀ ਰੋਕਿਆ ਜਾਵੇ ਇਹ ਅਸੀਂ ਰਸਨਾ ਚਾਹੁੰਦੇ ਆ ਵੀ ਲੋਕਾਂ ਨੇ ਪਹਿਲਾਂ ਵੀ ਬੈਰੀਕੇਡ ਪੱਟੇ ਨੇ ਤੇ ਲੋਕ ਅੱਜ ਵੀ ਬੈਰੀਕੇਡ ਪੱਟ ਸਕਦੇ ਨੇ